ਰੋਜ਼ ਨਗਦ ਪੈਸੇ ਆ ਜਾਂਦੇ ਆ।
ਕੀ ਕੀ ਲਾਇਆ ਦਾ ਹੁਣ ਤੁਹਾਡੇ ਵੱਲੋਂ ਇੱਥੇ?
ਹੁਣ ਅਸੀਂ ਲਾਇਆ ਗੋਭੀ ਲਾਈ ਆ, ਮੇਥੀ ਲਾਈ ਆ, ਚੁਕੰਦਰ ਲਾਏ ਆ, ਮੂਲੀ ਲਾਈ ਆ, ਪਾਲਕ ਲਾਈ ਆ ਅਤੇ ਧਨੀਆ ਲਾਇਆ ਅਤੇ ਸਾਗ ਲਾਇਆ।
ਕਿੰਨਾ ਕੁ ਫਾਇਦਾ ਮਿਲਦਾ ਪਿਆ ਇਹਦਾ ਤੁਹਾਡੇ ਨੂੰ?
ਫਾਇਦਾ ਬਹੁਤ ਮਿਲਦਾ ਮਹਾਰਾਜ, ਰੋਟੀ ਪਾਣੀ ਚੰਗਾ ਭਲਾ ਚੰਗਾ ਚੰਗਾ ਚੋਖਾ ਖਾਈ ਜਾਣ ਡੇ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਮੰਡੀ 'ਚ ਵੀ ਲੈ ਕੇ ਜਾਂਦੇ ਤੁਸੀਂ?
ਇਹ ਤਿਆਰ ਹੋਈ ਨਹੀਂ, ਵੱਢ ਕੇ ਤੇ ਲੈ ਵੇਚੀ ਜਾਈਦੀ ਆ। ਹੁਣ ਜਿੱਦਾਂ ਚੁਕੰਦਰ ਲਾਏ ਆ, ਪੰਦਰਾਂ ਤੱਕ ਤਿਆਰ ਹੋਏ ਨੇ ਪੂਰੇ ਉਹ।
ਹਾਂਜੀ। ਅੱਛਾ ਜੀ।
ਅਤੇ ਸ਼ਲਗਮ ਜਿਹੜੇ ਪਹਿਲੇ ਤਿਆਰ ਹੋ ਵੇਚਤੇ ਆ ਅਤੇ ਦੂਜੇ ਤਿਆਰ ਹੋਣ ਡੇ ਹਾਲੇ।
ਜਦੋਂ ਫਿਰ ਪਹਿਲੀ ਪੁੱਟ ਲੈਂਦੇ, ਫਿਰ ਉਹਦੇ ਬਾਅਦ ਦੂਜੀ ਹੋਰ ਵੀ ਲਾ ਲੈਂਦੇ ਨਾਲ ਹੀ?
ਹਾਂਜੀ, ਨਾਲ ਨਾਲ ਬੀਜੀ ਜਾਣੀ ਹੋਰ ਚੀਜ਼ ਅਤੇ ਕਹੀ ਨਾਲ ਗੋਡੀ ਜਾਣਾ ਥਾਂ। ਇੱਕ ਨਿੱਕੀਆਂ ਹੱਲਾਂ ਰੱਖੀਆਂ, ਪਹਿਲਾਂ ਕਹੀ ਨਾਲ ਪੋਲਾ ਕਰ ਲੈਣਾ, ਮੁੜ ਕੇ ਹੱਲਾਂ ਨਾਲ ਵਾਹ ਕੇ ਅਤੇ ਬੀਜੀ ਜਾਣਾ ਅਤੇ ਕਹੀ ਨਾਲ ਵੱਟਾਂ ਵੱਟਾਂ ਪਾ ਲੈਣੀਆਂ।
ਜਿਸ ਤਰ੍ਹਾਂ ਸਬਜ਼ੀ।
ਆਮ ਤਾਜ਼ੀ ਸਬਜ਼ੀ ਆ। ਸਕੂਲ ਦੇ ਮੈਡਮਾਂ ਦੇ ਮਾਸਟਰ ਬਹੁਤ ਖੜਦੇ ਆਣ ਕੇ ਸਕੂਲ ਦੇ, ਖੁਸ਼ ਹੋ ਕੇ ਸ਼ਹਿਰੀ ਆਣ ਕੇ। ਅਤੇ ਪਿਛਲੇ ਸਾਲ ਮੈਂ ਡੇਢ ਲੱਖ ਦੋ ਲੱਖ ਦਾ ਕੰਮ ਕਰ ਗਿਆ ਹਾਂ ਪੰਜਾਂ ਛੇਆਂ ਕਨਾਲਾਂ 'ਚੋਂ ਹੀ।
ਅੱਛਾ ਜੀ।
ਅਤੇ ਐਰਕਾਂ ਦੇ ਹਾਲੇ ਕੰਮ ਸ਼ੁਰੂ ਹੋਇਆ ਹੀ ਹਾਲੇ ਵੀ ਛੱਡ ਛੱਡੀ ਆ। ਅਤੇ ਝੋਨਾ ਫਸੀ ਨੂੰ ਥੋੜ੍ਹਾ ਬਹੁਤ ਲਾਉਣਾ ਪੈਂਦਾ ਵਾ, ਬੂਟੀ ਮਰ ਜੇ, ਬੂਟੀ ਨਹੀਂ ਮਰਨ ਡਈ। ਅਤੇ ਦਵਾਈ ਦੀ ਬਿਲਕੁਲ ਅਸੀਂ ਵਰਤੋਂ ਨਹੀਂ ਕਰਦੇ ਅਤੇ ਦੇਸੀ ਰੂੜੀ ਵਰਤੀ ਦੀ ਆ ਗੋਹੇ ਦੀ।
ਹੁਣ ਕਣਕ ਜਿਹੜੀ, ਕਣਕ ਕਿਉਂ ਨਹੀਂ ਲਗਾਉਂਦੇ ਤੁਸੀਂ ਕਣਕ?
ਕਣਕ ਬਾਊ ਜੀ ਕੀ ਲਗਾਉਣੇ ਭੇਜੇ, ਹੁਣ ਕਣਕ ਬੀਜਣੀ ਆ ਅਤੇ ਜਿਹੜੇ ਚ ਪੈਸੇ ਕੋਲ ਮੁੱਕ ਜਾਣੇ ਕਣਕ 'ਚ, ਅਤੇ ਜਿਹੜੇ ਕਣਕ ਵੱਢਣੇ ਝੋਨੇ ਲੱਗ ਜਾਂਦੇ ਆ। ਇਹ 'ਚ ਇੱਕ ਵਾਰ ਲਾਉਣੇ, ਮੁੜ ਕੇ ਰੋਜ਼ ਤੁਰੇ ਰਹਿਣੇ ਆ।
ਫਿਰ ਕਿੰਨਾ ਕੁ ਟਾਈਮ ਲੈ ਲੈਂਦੀ ਹੈ ਸਬਜ਼ੀ? ਕਿਸ ਤਰ੍ਹਾਂ ਕਿਹੜੀ ਕਿਹੜੀ ਸਬਜ਼ੀ ਲਾਈ, ਪਿਆਜ਼ ਲਾਈ ਤੁਸੀਂ?
ਹੁਣ ਜਿੱਦਾਂ ਵੇਖੋ ਵੀ ਝੋਨਾ ਵੱਢ ਕੇ ਅਤੇ ਮੈਂ ਦੂਜੀ ਵਾਰ ਸ਼ਲਗਮ ਬੀਜ ਲਏ ਆ ਅਤੇ ਦੂਜੀ ਵਾਰ ਮੇਰੇ ਤਿਆਰ ਹੋ ਗਏ ਆ। ਪਹਿਲੀ ਵਾਰ ਵੇਚਤੇ ਆ ਅਤੇ ਦੂਜੀ ਵਾਰ ਫੇਰ ਲਾ ਲਏ ਆ।
ਵੇਚਦੇ ਕਿੱਦਾਂ ਫਿਰ ਇਹਨੂੰ?
ਇਹ ਮਹਾਰਾਜ ਸੂਏ ਦੇ ਆਪਣੇ ਸੜਕ 'ਤੇ ਜੁਗਾੜ ਬਣਾਇਆ, ਮੰਜਾ ਰੱਖ ਲਈਦਾ, ਉੱਥੇ ਬੈਠ ਕੇ ਵੇਚ ਲਈਦੇ ਆ। ਅਤੇ ਜਿਹੜੇ ਗਾਹਕ ਆਉਂਦੇ ਆ, ਉੱਥੋਂ ਆਵਾਜ਼ ਮਾਰ, ਨਾਲ ਹੀ ਖੇਤ ਪੈਲੀ ਨਹੀਂ ਲਾਗੇ ਹੀ ਆ, ਉੱਥੇ ਨਾਲ ਹੀ ਆਵਾਜ਼ ਮਾਰ, ਨਾਲ ਜਾ ਕੇ ਪੁੱਟ ਕੇ ਦੇ ਆਉਂਦਾ ਅਤੇ ਥੋੜ੍ਹੇ ਜਿਹੇ ਪੁੱਟ ਕੇ ਰੱਖੇ ਹੁੰਦੇ ਲਾਗੇ। ਮਹਾਰਾਜ ਕਿਸਾਨੀ ਤਾਂ ਘਾਟਾ ਨਹੀਂ ਗਾ ਜੇ ਬੰਦਾ ਹੱਥੀਂ ਆਪ ਮਿਹਨਤ ਕਰੇ, ਅਤੇ ਜੇ ਆਪਾਂ ਲੇਬਰ ਦੇਣੀ ਫੇਰ ਕੋਈ ਪੱਲੇ ਨਹੀਂ ਪੈਣਾ। ਕਿਉਂ ਲੇਬਰ ਦੀ ਪੰਜ ਛੇ ਸੌ ਰੁਪਏ ਦਿਹਾੜੀ ਆ, ਸਾਨੂੰ ਕੱਖ ਨਾ ਬਈ ਪੰਜ ਚਾਰ ਸੌ ਤੋਂ ਬਚ ਹੀ ਜਾਣਾ ਵਾ।
ਇਹ ਫਿਰ ਤੁਸੀਂ ਆਪ ਇਕੱਲੇ ਕਰਦੇ ਹੋ?
ਆਪੇ ਕਰਨਾ ਆਪ, ਆਪੇ ਗੋਡੇ ਗੋਡਾਈ ਕਰਨੀ, ਆਪੇ ਪੁੱਟਣੀ, ਆਪੇ ਵੇਚਣੀ, ਸਾਰੇ ਕੰਮ ਕਰਨੇ ਆ। ਅਤੇ ਮਿਹਨਤ ਕਰਨੀ, ਬੰਦਾ ਕਦੇ ਭੁੱਖਾ ਨਹੀਂ ਮਰਦਾ। ਜਿਹੜੇ ਬੰਦੇ ਨੇ ਮਿਹਨਤ ਕਰਨੀ ਉਹ ਅੱਜ ਘਰ ਵੀ ਰਾਜਾ, ਬਾਹਰ ਵੀ ਰਾਜਾ। ਬਾਹਰ ਪੈਸੇ ਲੱਗ ਜਾਣੇ ਤਾਂ ਫਰੀ ਕੰਮ ਹੋਈ ਜਾਣਾ ਘਰ 'ਚ।